ਸਰਦਾਰ ਸਾਹਿਬ ਆਏ ਜੀ ਚੱਕ ਨੰਬਰ 469 ਗਾਬੇ।
ਹਾਂਜੀ।
ਹਾਂਜੀ, ਇਹ ਮਿਸਾਲੀ ਪਿੰਡ ਵੀ ਰਹਿ ਚੁੱਕੇ ਆ ਇੱਧਰ।
ਮਿਸਾਲੀ ਹੈ ਨਹੀਂ, ਮਿਸਾਲੀ ਹੈ।
ਹੈਗਾ, ਹੁਣ ਦੇਖ ਕੇ ਵੀ ਪਤਾ ਲੱਗਦਾ ਵੀ ਮਿਸਾਲੀ ਹੈਗਾ। ਇੱਥੋਂ ਦੇ ਅਫਸਰਾਨ ਵੀ ਕਾਫੀ ਆ।
ਹਾਂਜੀ।
ਹਾਂਜੀ, ਇਸ ਪਿੰਡ ਦੇ। ਤੇ ਸਰਦਾਰ ਪਾਲ ਸਿੰਘ ਹੁਣੀ ਇੱਥੇ ਆਏ, ਆਪਣੇ ਭਗੌਰਾਂ ਪਿੰਡ ਚੋਂ ਉੱਠ ਕੇ ਆਏ, ਜਿਹੜੇ ਇਹਨਾਂ ਦੇ 1947 ਵੇਲੇ ਉੱਥੇ ਰਹਿੰਦੇ ਸੀਗੇ। ਉਹ ਪਾਰਟੀਸ਼ਨ ਤੋਂ ਬਾਅਦ ਇੱਥੇ ਆ ਕੇ ਇਸ ਪਿੰਡ 'ਚ ਵਸ ਗਏ ਆ। ਉਹਨਾਂ ਨੂੰ ਮਿਲਣ ਆਏ ਸਪੈਸ਼ਲ। ਕਿੱਦਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਾ ਜੀ, ਭਗੌਰਾਂ ਵਾਲਿਆਂ ਨੂੰ ਮਿਲ ਕੇ ਸਾਰੇ ਇਕੱਠੇ ਹੋ ਗਏ ਆ।
ਹਾਂ ਹਾਂ
ਐਦਾਂ ਲੱਗਦਾ ਜਿੱਦਾਂ ਆਪਣੇ ਮਿਲ ਪਏ ਹਨਾ।
ਅੱਛਾ।
ਤੇ ਬੜਾ ਪਿਆਰ ਮਿਲਿਆ ਸਾਨੂੰ ਆਉਂਦਿਆਂ ਨੂੰ ਹੀ, ਤੇ ਬੜੀ ਖੁਸ਼ੀ ਹੋਈ ਆ। ਤੇ ਹੁਣ ਬਹਿੰਦੇ ਆ, ਫਿਰ ਗੱਲਾਂ ਬਾਤਾਂ ਕਰਦੇ ਆ ਪਿੰਡ ਦੀਆਂ।
ਇਹ ਵੇਖ ਲਓ ਜੀ, ਮਿੱਟੀ ਦੀ ਖੇਚੀ ਆ ਵੀ ਨਾ ਤੇ ਤੁਹਾਡੀ ਕੋਈ ਇਹਨਾਂ ਨਾਲ ਰਿਸ਼ਤੇਦਾਰੀ ਆ, ਨਾ ਤੁਸੀਂ ਇਹਨਾਂ ਵਿੱਚ ਜੰਮੇ ਪਲੇ, ਨਾ ਖੇਡੇ, ਨਾ ਕੋਈ ਜਵਾਨੀ, ਨਾ ਕਲਾਸ ਫੈਲੋ, ਲੇਕਿਨ ਇੱਕ ਹੁੱਬ ਆ, ਇੱਕ ਉਸ ਪਿੰਡ ਦੀ ਨਿਸਬਤ ਦੇ ਨਾਲ ਕਸ਼ਿਸ਼ ਆ ਜਿਹੜੀ ਤੁਹਾਨੂੰ ਖਿੱਚ ਕੇ ਇੱਥੇ ਲੈ ਆਈ ਆ।
ਹਾਂਜੀ, ਇੱਕ ਪੇਂਡੂ ਹੋਣ ਦੇ ਨਾਂ ਤੇ ਨਾ, ਪੇਂਡੂ ਹੋਣ ਦੇ ਨਾਂ ਤੇ ਖਿੱਚ ਆ।
ਖਿੱਚ ਆ ਵੀ ਸਾਡੇ ਵਸੇਬੀ ਸੀਗੇ।
ਤੇ ਜਿਹੜੇ ਆਪਾਂ ਦੇਖਦੇ ਨਾ ਵੀ ਐਡੇ ਐਡੇ ਮਹਿਲ ਛੱਡ ਕੇ ਚਲੇ ਗਏ, ਇੰਨੀਆਂ ਜ਼ਮੀਨਾਂ ਦੇ ਮਾਲਕ ਸੀ, ਹਨਾ, ਤੇ ਉਹ ਇੱਥੋਂ ਕਿੱਦਾਂ ਛੱਡ ਕੇ ਗਏ?
ਆਹ ਕੋਈ ਹੋਸਟਲ ਵਗੈਰਾ ਬਣਾਇਆ ਆਹ ਗੁਰਦੁਆਰਾ?
ਸੀਗਾ ਜੀ ਇੱਥੇ?
ਆਹ ਗੁਰਦੁਆਰਾ ਸੀ?
ਨਹੀਂ, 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 ਇਹ ਗੁਰਦੁਆਰਾ ਸੀ।
ਆਹ ਗੁਰਦੁਆਰਾ ਸੀ। ਅੱਛਾ, ਹੁਣ ਫੇਰ ਇਹ
ਇਹ ਛੱਪੜ ਸੀ ਇੱਥੇ, ਛੱਪੜ ਸੀ ਇੱਥੇ। ਹੁਣ ਵੋਕੇਸ਼ਨਲ
ਇੱਥੇ ਫਿਰ ਕਿਹੜੇ ਕਿਹੜੇ ਸਰਦਾਰ ਰਹਿੰਦੇ ਇੱਥੇ ਫਿਰ?
ਕਿਆ ਬਾਤ, ਜ਼ਬਰਦਸਤ।
ਨਹੀਂ ਨਹੀਂ, ਉਦੋਂ ਫਿਰ 47 ਚ ਗਏ ਜਦੋਂ ਕਿਹੜੀ?
ਇਹ ਭਾਈ ਬਾਲੀ ਆਪਣਾ ਜਿਹੜੀ ਜਗ੍ਹਾ ਨਾ ਗੁਰਦੁਆਰੇ ਦੀ ਆ।
ਆਹ ਉਹੀ ਮੈਂ ਗੱਲ ਕਰਦਾ ਵੀ ਉਦੋਂ ਜਿਹੜਾ ਉੱਠ ਕੇ ਗਿਆ ਵੀ ਕੌਣ ਸੀ? ਸੰਧੂ ਸੀ।
ਆ ਨਿੰਮਾਂ ਬਾਅਦ ਦੀਆਂ ਨਹੀਂ, ਪਹਿਲਾਂ ਦੀਆਂ ਹੀ ਆ?
ਬਿਰਕ ਸੀ।
ਪਹਿਲਾਂ ਦੀਆਂ ਜੀ।
ਬਿਰਕਾਂ ਦੇ ਕਾਫੀ ਪਿੰਡ ਸੀ ਇਹ ਏਰੀਏ ਦੇ ਵਿੱਚ ਨਾ।
ਇਹ ਪੁਰਾਣੀਆਂ ਆ।
ਹਾਂ, ਉਹ ਬਿਰਕਾਂ ਦੀ ਮੈਂ ਹਿਸਟਰੀ ਸੁਣਦਾ ਹੁੰਦਾ, ਉਹ ਤੁਹਾਡੇ ਇੱਕ ਲਿਖਦਾ ਨਾ ਸਾਰੀ ਹਿਸਟਰੀ, ਬਹੁਤ ਲਿਖੀ ਉਹ ਬੰਦੇ ਨੇ, ਤੇ ਉਹ ਮੈਂ ਬਹੁਤ ਕਾਫੀ ਉਹਨੂੰ ਵਾਚ ਕਰਦਾ ਮੈਂ।
ਨਿੰਮਾਂ ਜਿਹੜੀਆਂ।
ਹਾਂ ਹਾਂ।
Vocational training institute.
ਹਾਂ, ਨਹੀਂ ਨਹੀਂ, ਦਿਖਦਾ ਪਿੰਡ ਸਫਾਈ ਦਾ ਬਾਬਾ ਹੈ।
Model village.
ਹਾਂ ਹਾਂ, ਉਹੀ ਆ, ਮੈਂ ਸਫਾਈ ਦੱਸਦੀ ਆ।
ਕਹੋਗੇ ਨਾ ਜੀ, ਨਾਂ ਲਓਗੇ, ਇੱਥੇ ਹੈਗੀ ਆ।
ਹਾਂ ਹਾਂ।
ਸੂਈ ਗੈਸ ਤੋਂ ਲੱਗ ਕੇ ਜਾਨਵਰਾਂ ਦਾ ਹਸਪਤਾਲ, ਇਨਸਾਨਾਂ ਦਾ ਹਸਪਤਾਲ।
ਹਾਂ ਹਾਂ ਉਹ ਤਾਂ ਫਿਰ ਇਹ ਚੀਜ਼ਾਂ ਲਿਆਉਣ ਵਾਲੇ ਵੀ ਚਾਹੀਦੇ ਬੰਦੇ ਨਾ, ਜਿਹੜੇ ਲੈ ਆਏ ਹਿੰਮਤ ਨਾਲ।
ਇੱਥੇ ਸੀ ਨੇਵਲ ਚੀਫ ਐਡਮਿਰਲ ਜ਼ਕਾਉੱਲਾ।
ਅੱਛਾ ਜੀ।
ਜੱਟ ਬਰਾਦਰਾਨ ਸੀ, ਬਹੁਤ ਅੱਛੇ।
ਅੱਛਾ।
ਉਹਨਾਂ ਨੇ ਬਹੁਤ ਤਰੱਕੀ ਕੀਤੀ।
ਅੱਛਾ ਅੱਛਾ ਜੀ।
ਰਾਜਪੂਤਾਂ ਨੇ ਜਿਹੜਾ ਰਾਣੇ ਇਨਸਾਫ ਦਾ ਨਾਂ ਲੈ ਰਹੇ, ਸਾਡੇ ਤਾਇਆ ਜੀ ਬੇਟੇ ਇੰਸਟੀਚਿਊਟ ਕਮਿਸ਼ਨਰ ਸੀ ਇਸਲਾਮਾਬਾਦ।
ਹਾਂ ਹਾਂ।
ਉੱਥੇ ਸ਼ਿਫਟ ਹੋਇਆ।
ਅੱਛਾ ਅੱਛਾ ਜੀ।
ਤੇ ਉਹ
ਚੌਧਰੀ ਜ਼ਕਾਉੱਲਾ ਨੇਵਲ ਚੀਫ।
ਵੈਸੇ ਸਾਡੇ ਹਿਸਾਬ ਨਾਲ ਤਾਂ ਜੋ ਅਸੀਂ ਸੁਣਿਆ ਭਗੌਰਾਂ ਵਾਲਿਆਂ ਦੀਆਂ ਸਿਫਤਾਂ ਬਜ਼ੁਰਗਾਂ ਦੀਆਂ ਪੁਰਾਣੀਆਂ, ਵੀ ਇੰਨੇ ਇੰਨੇ 100 ਏਕੜ ਦੇ ਮਾਲਕ ਸੀਗੇ, ਉਦੋਂ ਤਕੜਾ ਚਾਹੀਦਾ ਤਾਂ ਨਹੀਂ ਕੋਈ।
ਇੱਥੇ ਸੀਵਰੇਜ ਸਿਸਟਮ ਆ?
ਹਾਂਜੀ, ਸੀਵਰੇਜ।
ਹਾਂ, ਮੈਂ ਨਾਲੀ ਨਹੀਂ ਨਜ਼ਰ ਆ ਰਹੀ ਕੋਈ ਵੀ।
80 80 ਸਾਲ ਹੋ ਚੱਲੇ ਆ, ਹਜੇ ਉਹ ਕੋਠੀਆਂ ਖੜੀਆਂ ਉੱਥੇ।
ਸੀਵਰੇਜ ਪਈ।
ਮੇਨ ਮੇਨ ਸੜਕਾਂ ਉਹ ਲੋਕਾਂ ਵਾਲੀਆਂ ਆ।
ਹਨਾ?
ਬਾਕੀ ਪੀਸੀ।
ਸਾਡਾ ਪਿੰਡ ਵੀ ਬਹੁਤ ਬੜਾ, 80-85 ਮੁਰੱਬੇ ਆ।
ਵਾਹ।
ਹਾਂਜੀ।
ਲੰਬੜਦਾਰੀਆਂ ਕਿੰਨੀਆਂ?
ਦੋ ਜੀ, ਇੱਕ ਸਾਡੇ ਕੋਲ ਆ।
ਅੱਛਾ।
ਲਾਹੌਰੀਆਂ ਕੋਲ ਆ ਤੇ ਇੱਕ ਜੱਟ ਬਰਾਦਰਾਨ ਆ।
ਅੱਛਾ ਜੀ।
ਦੋ ਲੰਬੜਦਾਰੀ। ਨਹੀਂ, ਪਿੰਡ ਮਾਸ਼ਾਅੱਲਾ ਬਹੁਤ ਸੋਹਣਾ। ਅੱਛਾ, ਥੜੇ ਬਹੁਤ ਬਣਾਏ ਆ, ਹਾਲਾਂਕਿ ਗਾਫਬੇ ਦੀ ਮੈਂ 80 ਫੁੱਟੇ ਬਾਜ਼ਾਰ।
80 ਫੁੱਟ, 40 ਫੁੱਟ, 60 ਫੁੱਟ,
ਇਹ ਬਾਜ਼ਾਰ ਬੜੇ ਹੀ ਆ ਨਾ,
ਹਾਂ ਹਾਂ
ਤਿੰਨ ਕੈਟੇਗਰੀ ਚ ਨਾ।
ਤੇ ਸਰਕਾਰੀ
ਹਾਂ,
ਕਟਿੰਗ ਬਹੁਤ ਪਿਆਰੀ ਹੈ ਜੀ,
ਜਗ੍ਹਾ ਤੇ ਹੀ ਆ ਥੜੇ ਸਾਰੇ।
ਅੱਛਾ ਅੱਛਾ।
ਜਿੱਦਾਂ ਫੈਸਲਾਬਾਦ ਸ਼ਹਿਰ ਦੀ ਹੈ ਨਾ ਜੀ, ਇਸੇ ਤਰ੍ਹਾਂ ਹੀ।
ਹਾਂਜੀ ਹਾਂਜੀ,
ਨਹੀਂ ਬਾਬਾ, ਫਿਰ ਵੀ ਪਿੱਛੇ ਹਟ ਕੇ ਬਣੇ ਹੋ ਨਾ।
ਉਹਦੇ ਬਾਵਜੂਦ ਵੀ ਬਾਜ਼ਾਰ ਖੁੱਲੇ ਆ।
ਹਾਂਜੀ, ਫਿਰ ਵੀ ਖੁੱਲੇ। ਹਾਂ,
ਹਾਂ, ਬੰਦੇ ਖੜੇ ਜੀ ਤੁਹਾਡੇ ਇਸਤਕਬਾਲ ਲਈ।
ਆ ਜਾਓ, ਆ ਜਾਓ, ਕੋਈ ਨਹੀਂ, ਅਸੀਂ ਮੌਕਾ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ। ਏਦਾਂ ਬਣੇ ਇੱਕ ਪੀੜ੍ਹੀ ਨੂੰ ਹੁਣ ਯਾਦ ਕਰਾ ਜਾਵਾਂਗੇ ਕਿ ਨਹੀਂ?
ਦਾ ਬੜਾ ਰੋਲ
ਹਾਂਜੀ ਹਾਂਜੀ। ਕੋਈ ਪਿੱਛੋਂ ਆਇਆ ਸੀ ਕੋਈ ਬੰਦਾ ਵੀ ਮੇਰੇ ਨਾਲ ਨਾ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਭਾਜੀ, ਠੀਕ ਹੋ? ਆ ਜਾ, ਆ ਜਾ ਬਾਬਾ ਜੀ, ਬਹਿ ਗਿਆ ਮੁੜ ਕੇ।
ਬੱਲੇ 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 ਬਈ।
ਕਿੱਦਾਂ ਵੇ?
ਇਹ ਬੰਦੇ ਉਧਰੋਂ ਕਿਤੇ ਇੱਧਰ ਆ ਗਏ ਵਿੱਚੋਂ, ਹੈ ਵਿੱਚੋਂ ਵਿੱਚ। ਅੱਛਾ, ਮੈਂ ਇਹ ਤਾਂ ਉਧਰ ਹੀ ਸੀਗੇ। ਹਾਂ,
ਕੀ ਹਾਲ ਹੋ, ਠੀਕ ਹੋ?
ਬਹੁਤ ਖੁੱਲੀ ਦੇਖ ਨਾ ਕਿੱਡਾ ਬਾਜ਼ਾਰ, ਮਤਲਬ ਚੌਕ
ਲਓ ਯਾਰ,
ਇਹ ਨੁੱਕਰ ਹੀ ਸਾਰੀ।
ਬਹੁਤ ਖੁੱਲੇ ਆ ਬਈ। ਹਾਂ, ਆਹ ਜਗ੍ਹਾ ਖਾਲੀ ਹੈ।
ਆ ਜਾ। ਜਿੰਨੇ ਵੀ ਬਜ਼ੁਰਗ ਮੇਰੇ ਨਾਲ ਬੈਠੇ ਆ, ਇਹ ਸਾਰੇ ਭਗੌਰੀਏ ਆ। ਅੱਜ ਇਹਨਾਂ ਨੂੰ ਮੈਂ ਮਿਲਣ ਆਇਆ ਭਗੌਰਾਂ ਤੋਂ, ਤੇ ਪੁਰਾਣੀਆਂ ਗੱਲਾਂ ਬਾਤਾਂ ਇਹਨਾਂ ਨਾਲ ਕਰਦੇ ਆ, ਯਾਦਾਂ ਇਹਨਾਂ ਨਾਲ ਸ਼ੇਅਰ ਕਰਦੇ ਆ ਆਪਾਂ ਤੇ ਕਿੱਦਾਂ ਉੱਥੇ ਰਹਿੰਦੇ ਸੀ ਬਜ਼ੁਰਗ, ਕਿੱਦਾਂ ਇੱਥੇ ਆਏ ਵਿਚਾਰੇ, ਹਨਾ।
ਤੁਹਾਡੇ ਬਜ਼ੁਰਗਾਂ ਨੇ ਕੀ ਇਹਨਾਂ ਦੇ ਬਾਰੇ ਤੁਹਾਨੂੰ ਦੱਸਿਆ ਸੀਗਾ?
ਅਸੀਂ ਨਾ
ਜਾ ਕੇ ਜਦੋਂ ਬੈਠੇ ਆ ਤੁਸੀਂ ਉੱਥੇ, ਜ਼ਾਹਰ ਆ ਇਹਨਾਂ ਦੇ ਮਕਾਨ ਵੀ ਦੇਖਣ ਨੂੰ ਮਿਲੇ ਹੋਣੇ ਆ, ਹੋਰ ਬਹੁਤ ਸਾਰੀਆਂ ਚੀਜ਼ਾਂ।
ਮਕਾਨ ਤਾਂ ਫਿਰ ਉਹੀ ਮਿਲੇ ਨਾ ਜਿਹੜੇ ਇਹਨਾਂ ਛੱਡ ਕੇ ਆਏ ਸੀਗੇ, ਉਹਨਾਂ ਮਕਾਨਾਂ ਵਿੱਚ ਹੀ ਫਿਰ ਜਿਹੜੇ ਸਭ ਨਾਲੋਂ ਪਹਿਲਾਂ ਮੌਂਟਗਮਰੀ ਤੋਂ ਮੇਰੇ ਖਿਆਲ ਮੋਤਾ ਸਿੰਘ ਗਿੱਲ ਹੁਣੀ ਚਲੇ ਗਏ ਸੀ ਫੈਮਿਲੀ, ਤੇ ਉਹਨਾਂ ਨੇ ਜਾ ਕੇ ਫਿਰ ਜਿਹੜਾ ਉਹ ਚੂਚੀਆਂ ਵਾਲਾ ਘਰ ਸੀਗਾ ਉਹ ਮੋਤਾ ਸਿੰਘ ਹੁਣ ਲੈ ਲਿਆ, ਤੇ ਮਹਿਲਾਂ ਵਾਲਿਆਂ ਦਾ ਘਰ ਫਿਰ ਉਹਦੇ ਭਰਾ ਨੇ ਲੈ ਲਿਆ, ਤੇ ਇੱਕ ਉਹਦੇ ਭਤੀਜੇ ਸੀਗੇ, ਇਹਨਾਂ ਨੇ ਫਿਰ ਪਹਿਲਾਂ ਹੀ ਚਲੇ ਗਏ ਸੀਗੇ।
ਹਾਂ, ਛੱਡ ਕੇ ਆਏ ਆ। ਅੱਛਾ,
ਜਿੱਦਾਂ ਅਸੀਂ ਪਹਿਲਾਂ ਡੈਡੀ ਹੁਣ ਦੱਸਦੇ ਸੀਗੇ ਵੀ ਇੱਥੋਂ ਜਦੋਂ ਗਏ ਤਾਂ ਫਿਰ ਆਪਣਾ ਸਾਡਾ ਪੁਰਾਣਾ ਪਿੰਡ ਫਰਾਲਾ ਆ ਉੱਥੇ ਬਰਾਮ ਦੇ ਨਾਲ।
ਭਰਾ।
ਇਹ ਫਿਰ ਸਾਰੇ ਬਜ਼ੁਰਗ ਪਹਿਲਾਂ ਉੱਥੇ ਨੂੰ ਗਏ ਆਪਣੇ ਪੁਰਾਣੇ ਪਿੰਡ, ਕਿ ਸਾਡੀ ਪਿੱਛੇ ਬੈਕਗ੍ਰਾਉਂਡ ਸੀਗੀ, ਸਾਡੀਆਂ ਹਜੇ ਜ਼ਮੀਨਾਂ ਵੀ ਸੀਗੀਆਂ ਉੱਥੇ ਪੁਰਾਣੀਆਂ, ਘਰ ਵੀ ਸੀਗੇ। ਜਦੋਂ ਫਿਰ ਉੱਥੇ ਫਰਾਲੇ ਪਹੁੰਚੇ ਤਾਂ ਉੱਥੇ ਫਿਰ ਜ਼ਮੀਨ ਤਾਂ ਇੰਨੀ ਹੈ ਨਹੀਂ ਸੀ ਕਿ ਉਹ ਲੋਕੀ ਥੋੜ੍ਹੇ ਉੱਠ ਕੇ ਆਏ। ਉੱਥੋਂ ਫਿਰ ਪਤਾ ਲੱਗਾ ਵੀ ਤੁਸੀਂ ਰਾਹੋਂ ਚੱਲ ਜਾਓ, ਰਾਹੋਂ ਹੈੱਡਕੁਆਟਰ ਸੀ ਉਦੋਂ, ਤੇ ਜੋ ਰਾਹੋਂ ਗਏ ਤਾਂ ਰਾਹੋਂ ਤੋਂ ਪਤਾ ਲੱਗਾ ਵੀ ਭਗੌਰਾਂ ਤੋਂ ਉੱਠ ਕੇ ਸਾਰੀ ਪਿੰਡ ਖਾਲੀ ਆ, ਬੜਵਾ ਖਾਲੀ ਆ, ਤੇ ਕਰਿਆਮ ਸਾਰਾ ਹੀ, ਕਰਿਆਮ ਸਾਰਾ ਹੀ, ਕਰਿਆਮ ਖਾਲੀ ਸੀ, ਮਹਾਲੋਂ, ਹਾਂ ਮਹਾਲੋਂ, ਗੁੱਜਰਪੁਰ, ਹਾਂ।
ਹਾਂ, ਕਰਿਆਮ ਖਾਲੀ, ਮਹਾਲੋਂ ਖਾਲੀ, ਮਹਾਲੋਂ ਖਾਲੀ, ਉਹ ਵੀ ਖਾਲੀ।
ਤੇ ਸਾਡੇ ਬਜ਼ੁਰਗ ਫਿਰ ਜਾ ਕੇ ਨਾ ਤਿੰਨਾਂ ਪਿੰਡਾਂ ਵਿੱਚ ਜਾ ਕੇ ਬੈਠੇ, ਟੋਟਲੀ ਅਟਵਾਲ ਆ ਇੱਥੇ।
ਤੇ ਭਗੌਰਾਂ ਵਿੱਚ ਵੀ ਤੇ 1300 ਏਕੜ ਬੜਵੇ ਦਾ ਆ, ਕਰਿਆਮ ਦੀ ਬੜੀ ਤਕੜੀ ਜ਼ਮੀਨ ਆ, ਉੱਥੇ ਵੀ ਅਟਵਾਲ ਸੀ। ਰਾਹੋਂ ਆਪਣੇ ਅਟਵਾਲ ਆ ਸੈਟਲ ਹੋਏ।
ਲੰਗੜੋਆ ਵੀ ਹੈ।
ਫਲੋਰ।
ਲੰਗੜੋਆ।
ਲੰਗੜੋਆ ਤਾਂ ਆਪਣੇ ਨਾਲ ਆ।
ਹਾਂ, ਨਾਲ।
ਲੰਗੜੋਏ 'ਚ ਆਪਣੇ ਅਟਵਾਲ ਨਹੀਂ ਕੋਈ ਹੈਗੇ। ਉੱਥੇ ਉਹ ਸੈਣੀ ਬਰਾਦਰੀ ਪਹਿਲਾਂ ਸੀ ਤੇ ਕੁਛ ਜਿਹੜੇ ਬਾਹਰੋਂ ਗਏ ਫਿਰ ਉਹ ਆ ਉੱਥੇ।
ਹਾਂ, ਸੈਣੀ ਬਰਾਦਰੀ।
ਹਾਂਜੀ ਹਾਂਜੀ ਹਾਂਜੀ।
ਰਾਹੋਂ ਤੇ ਉਹੀ ਨਹੀਂ ਅਹਿਸਨ ਇਕਬਾਲ ਦੇ ਨਾਨੇ ਦਾ ਪਿੰਡ ਜਿਹੜਾ?
ਹਾਂ, ਉਹੀ ਆ।
ਚੌਧਰੀ ਅਬਦੁਲ ਮਾਨ ਦਾ ਪਿੰਡ ਆ।
ਹਾਂ।
ਚੌਧਰੀ ਅਬਦੁਲ ਮਾਨ ਦਾ ਪਿੰਡ।
ਹਾਂਜੀ ਹਾਂਜੀ। ਤੇ ਐਦਾਂ ਹੈ ਭਈ ਦੁੱਖ ਬਹੁਤ ਲੱਗਦਾ, ਉਹ ਇੱਧਰੋਂ ਛੱਡ ਕੇ ਗਏ ਸਾਡੇ ਬਜ਼ੁਰਗ, ਤੁਸੀਂ ਉੱਧਰੋਂ ਸਭ ਕੁਝ ਛੱਡ ਕੇ ਆਏ ਹੈ ਨਾ, ਕਿੰਨਾ ਮੁਸ਼ਕਲ ਹੋਊਗਾ ਉਹ ਮੌਕਾ ਕਿ ਅਸੀਂ ਜਿਹੜੇ 8-9 ਸਾਲ ਦੇ ਬੱਚੇ ਉਹਨਾਂ ਦਾ ਪਤਾ ਹੀ ਨਹੀਂ ਕਾਹ ਲਈ ਅਸੀਂ ਦੌੜੇ ਜਾਂਦੇ ਆ, ਤੁਰੇ ਜਾਂਦੇ ਆ। ਹੁਣ ਆਪਣੇ ਬੱਚੇ ਹੈਗੇ ਹੀ ਆ, ਕਿੰਨਾ ਕੁ ਨੂੰ ਪਤਾ ਹੈ ਨਾ, ਔਰ ਕੋਈ ਇੱਦਾਂ ਦੀ ਕੋਈ ਪਲਾਨ ਵੀ ਹੈ ਨਹੀਂ ਸੀ।
ਕਿਸੇ ਨੂੰ ਪਤਾ ਨਹੀਂ।
ਅਚਾਨਕ ਹੀ ਸਾਰੇ ਮਾਮਲੇ।
ਠੀਕ ਨਹੀਂ? ਹੁਣ ਜੇ ਆਪਾਂ 76 ਸਾਲ ਲੰਘਣ ਤੱਕ ਵੀ ਆਪਾਂ ਸਵਾਲ ਆਪਣੇ ਆਪ ਨੂੰ ਪੁੱਛੀ ਜਾਂਦੇ ਵੀ ਅਸੀਂ ਇੱਥੇ ਕੀ ਕਰਨ ਆਏ ਸੀ।
ਹਾਂ, ਕੀ ਗੱਲ।
ਅਸੀਂ ਇਹ ਸਾਈਡ ਜਿਹੜੀ ਮਰਜ਼ੀ ਮਾਰ ਦਈਏ, ਜੋ ਮਰਜ਼ੀ, ਪਰ ਆਪਣੇ ਕੋਲ ਆਨਸਰ ਨਹੀਂ ਕੋਈ ਹੈਗਾ। ਵੀ ਅਸੀਂ ਤਾਂ ਨਾਅਰਾ, ਤੁਸੀਂ ਤਾਂ ਨਾਅਰਾ ਲਾਇਆ ਨਹੀਂ, ਨਾ ਅਸੀਂ ਜੱਟਾਂ ਨੇ ਲਾਇਆ, ਨਾ ਤੁਸੀਂ ਲਾਇਆ। ਨਾਅਰਾ ਲਾਇਆ ਕਿਹਨੇ? ਉਹ ਕਿੰਨੀ ਜ਼ਮੀਨ ਦਾ ਮਾਲਕ ਸੀ ਜਿਹੜਾ ਆਪਾਂ ਕਹਿਣਾ ਮੰਨ ਲਿਆ?
ਹਾਂ, ਦੱਸ।
ਠੀਕ ਨਹੀਂ? ਜੇ ਹੁਣ ਤੁਸੀਂ ਜਾ ਕੇ ਭਗੌਰਾਂ ਦੇ ਦੇਖੋ ਯਾਰ, ਅਸੀਂ ਇਦਾਂ ਦੀ ਪ੍ਰਾਪਰਟੀ ਛੱਡ ਕੇ ਚਲੇ ਗਏ, ਇੰਨੀ ਜ਼ਮੀਨ ਭਾਰੀ ਆ।
ਹਾਂ।
ਭਗੌਰਾਂ ਦੀ ਐਨ ਪੱਧਰੀ ਜ਼ਮੀਨ ਆ, ਬੜਵੇ ਦੀ ਜ਼ਮੀਨ ਪੱਧਰੀ ਆ।
ਪੱਧਰੀ ਕੋਈ।
ਠੀਕ ਹੈ ਜੀ, ਉੱਥੇ ਜੋ ਮਰਜ਼ੀ
ਭਾਰੀ ਹੋਣਾ ਜਾਂ ਹੌਲੀ ਹੋਣਾ, ਉਹ ਤਾਂ ਬਾਅਦ ਦਾ ਮੈਟਰ ਆ।
ਨਹੀਂ ਵੀ ਛੱਡ ਕੇ ਗਏ,
ਲੇਕਿਨ ਦੇਖੋ ਨਾ, ਉਸ ਵਕਤ ਘਰ ਭਰੇ ਹੋਏ ਘਰ ਛੱਡ ਕੇ ਆਣੇ, ਇਹ ਕੋਈ ਸੌਖਾ ਕੰਮ ਸੀਗਾ?
ਬਹੁਤ ਔਖਾ ਕੰਮ ਆ।
ਨਾ ਬੇਈਂ ਹੈ ਜਾਂ ਵੈਸੇ?
ਬੇਈਂ ਹੈਗੀ ਆ ਜੀ।
ਹੈਗੀ ਆ।
ਬੇਈਂ ਹੈਗੀ ਆ।
ਮੈਂ ਸੁਣਿਆ ਨਹਿਰ ਬਣਾ ਤੀ ਹੈ।
ਹਾਂ, ਨਹਿਰ ਬਣ ਗਈ ਬਾਅਦ ਦੇ ਵਿੱਚ।
ਹਾਂ।
ਉਹਦੇ ਉੱਤੋਂ ਦੀ ਚਾਚਾ ਪੁਲ ਬਣਿਆ ਤੇ ਜਿਹੜਾ ਸੜਕ ਪਿੱਛੋਂ ਜਾਂਦੀ ਆ।
ਹਾਂਜੀ ਹਾਂਜੀ।
ਕਾਰਪੇਟ। ਹਾਂ ਹਾਂ, ਉਹਦੇ ਉੱਤੋਂ ਦੀ ਪੁਲ ਬਣਿਆ।
ਗੇਟ ਲਾਏ ਆ।
ਗੇਟ ਲੱਗਾ ਆ ਮੱਖਣ ਸਿੰਘ ਅਟਵਾਲ ਦੇ ਨਾਂ ਦਾ।
ਅੱਛਾ।
ਮੱਖਣ ਸਿੰਘ ਅਟਵਾਲ ਇੱਥੋਂ 258 ਚੱਕ 'ਚ ਉੱਠ ਕੇ ਗਿਆ ਸੀ। ਕੱਲ੍ਹ ਅਸੀਂ ਉਹਨਾਂ ਦੇ ਘਰ ਗਏ ਸੀ। ਜਿਨ੍ਹਾਂ ਕੋਲ ਘਰ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਉਹ ਬੰਦਾ ਕੌਣ ਸੀ। ਉਹ ਸੀ ਇੰਟਰਨੈਸ਼ਨਲ ਰਨਰ, ਮਿਲਖਾ ਸਿੰਘ ਦੇ ਨਾਲ ਇੱਥੇ ਖੇਲਣ ਆਇਆ 1957 ਦੇ ਵਿੱਚ। ਇੱਥੋਂ ਫਿਰ ਜਿੱਤ ਕੇ ਗਿਆ। ਉਹ ਜਿਹੜੇ ਘਰ 'ਚ ਰਹਿੰਦੇ, ਉਹਨਾਂ ਨੂੰ ਪਤਾ ਨਹੀਂ। ਮੈਂ ਕਿਹਾ ਯਾਰ, ਤੁਹਾਡੇ ਘਰ 'ਚ ਉਹ ਬੰਦਾ ਇੱਥੇ ਜੰਮਿਆ ਜਿਹੜਾ ਇੰਟਰਨੈਸ਼ਨਲ ਪਲੇਅਰ ਹੈ ਨਾ, ਤਿੰਨ ਵਾਰੀ ਉਹ ਇੱਥੇ ਪਾਕਿਸਤਾਨ ਆਇਆ, ਫਿਰ ਜਾਪਾਨ ਗਏ ਉਹ ਦੌੜਨ, ਉਦੋਂ ਬਾਅਦ ਦੇ ਵਿੱਚ ਫਿਰ ਉਹਦੀ ਡੈਥ ਹੋ ਜਾਂਦੀ ਹੈ। ਉਹ ਸੂਬੇਦਾਰ ਸੀ ਉਸ ਵੇਲੇ। ਤੇ ਮੱਖਣ ਸਿੰਘ ਅਟਵਾਲ। ਹਾਂਜੀ। ਤੇ ਮਿਲਖਾ ਸਿੰਘ ਨੇ ਆਪਣੀ ਇੰਟਰਵਿਊ ਵਿੱਚ ਮੱਖਣ ਸਿੰਘ ਅਟਵਾਲ ਦਾ ਜ਼ਿਕਰ ਵੀ ਕੀਤਾ। ਜਦੋਂ ਇੱਕ ਆਪਣਾ ਮੁੰਡਾ ਪਾਕਿਸਤਾਨੀ ਸੀਗਾ ਰਨਰ ਉਸ ਵੇਲੇ, ਇੱਕ ਮਿਲਖਾ ਸਿੰਘ ਸੀਗਾ, ਨਾਲ ਉਹਦੇ ਮੱਖਣ ਸਿੰਘ ਅਟਵਾਲ ਸੀਗਾ। ਫਿਰ ਉਹਨੂੰ ਕੱਲ੍ਹ ਦੱਸ ਕੇ ਆਇਆ, ਮੈਂ ਕਿਹਾ ਜਦੋਂ ਲਿਖ ਕੇ ਰੱਖ ਲਓ, ਹਿਸਟਰੀ ਹੈ ਤੁਹਾਡੇ ਵਾਸਤੇ, ਤੇ ਇਹ ਘਰ ਕੇਸ ਬੰਦੇ ਦਾ ਕਿੱਡਾ ਤਕੜਾ ਪਲੇਅਰ ਹੋਇਆ, ਦੁਨੀਆ 'ਚ ਨਾਂ ਚੱਲਿਆ ਨਾ। ਨਹੀਂ ਪਤਾ ਹੁਣ ਅਸੀਂ ਉੱਥੇ ਗਏ, ਸਾਨੂੰ ਹੁਣ ਪਤਾ ਥੋੜ੍ਹਾ ਆ। ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਨੂੰ ਪਤਾ ਸੀ, ਪਰ ਅਸੀਂ ਬਜ਼ੁਰਗਾਂ ਤੋਂ ਤੇ ਇੱਕ ਜਿਹੜੇ ਸਾਡੇ ਪੰਡਤਾਂ ਦਾ ਘਰ ਆ, ਪੰਡਤ ਪਿਆਰਾ ਲਾਲ ਜੀ, ਅਸੀਂ ਉਹਨਾਂ ਕੋਲ ਬਹੁਤ ਰਹਿੰਦੇ ਸੀ। ਗੁਰਚਰਨ ਦਾ ਜਿਹੜਾ ਘੁਲਦਾ ਸੀ ਨਾ, ਗੁਰਚਰਨ ਦਾ ਤੁਸੀਂ ਸੁਣਿਆ ਹੋਣਾ ਸਾਰਿਆਂ ਨੇ।
ਗੁਰਚਰਨ ਦਾਸ।
ਕਿ ਜਦੋਂ ਸਿੰਬਲੀ ਵਾਲਿਆਂ ਨੇ ਚੈਲੰਜ ਕਰ ਦਿੱਤਾ ਭਗੌਰਾਂ ਵਾਲਿਆਂ ਨੂੰ, ਕਿਉਂ ਸਿੰਬਲੀ ਵਾਲਿਆਂ ਨਾਲ ਵਾਹਵਾ ਹੁੰਦਾ ਸੀ, ਬਰਾਬਰੀ ਦਾ ਸੀ ਨਾ, ਜ਼ਮੀਨ ਦੇ ਮਾਲਕ ਬਰਾਬਰ ਦੇ ਸੀ, ਤਾਂ ਸਿੰਬਲੀ ਵਾਲਿਆਂ ਨੇ ਚੈਲੰਜ ਕਰਤਾ ਸੀ ਸਿੰਬਲੀ ਵਾਲੇ ਭਲਵਾਨ ਨੇ।
ਹਾਂ ਹਾਂ,
ਤਾਂ ਇਹ ਭਗੌਰਾਂ ਵਾਲੇ ਫਿਰ ਕੋਈ ਨਿਕਲਦਾ ਨਹੀਂ ਸੀਗਾ ਕੋਈ ਭਲਵਾਨ ਤਾਂ ਕਈ ਸੀ, ਪਰ ਫਿਰ ਉਸ ਵੇਲੇ ਫਿਰ ਚਾਚਾ ਜੀ ਗੁਰਚਰਨ ਦਾਸ ਜਿਹੜੇ ਪਿਆਰਾ ਲਾਲ ਦੇ ਛੋਟੇ ਭਰਾ ਸੀ, ਉਹਨੂੰ ਕੱਢਿਆ ਸਾਰਿਆਂ ਨੇ ਫਿਰ ਹੁਣ
ਰਹਿੰਦੀ ਨਹੀਂ ਵੀ ਚਲੋ ਉੱਠੋ।
ਉੱਠ ਹੁਣ ਫਿਰ ਉਹਨੂੰ।
ਨੰਦੂ ਦਾ ਪੋਤਾ ਸੀ, ਨੰਦੂ ਦਾ।
ਹਾਂ, ਨੰਦ ਲਾਲ ਦਾ ਪੋਤਾ ਸੀਗਾ, ਉਹਨੂੰ ਕੱਢਿਆ ਤਾਂ ਉਹ ਫਿਰ 7 ਦਿਨ ਢੋਲ ਵੱਜਿਆ ਪਹਿਲਾਂ ਸਿੰਬਲੀ ਤੇ ਬੜਵੇ ਆਪਣੇ ਭਗੌਰੀ, 7 ਦਿਨ ਢੋਲ ਵੱਜੀ ਗਿਆ, ਦੱਸਦੇ ਹੁੰਦੇ ਚਾਚਾ ਜੀ ਖੁਦ ਦੱਸਦੇ ਸੀਗੇ।
ਹਾਂ ਹਾਂ
ਤੇ ਸੱਤਵੇਂ ਦਿਨ ਹੀ ਫਿਰ ਮੁਕਾਬਲਾ ਹੋਣਾ ਸੀ ਤੇ ਸਕੂਲ ਦੇ ਵਿੱਚ ਫਿਰ ਗਰਾਊਂਡ ਦੇ ਵਿੱਚ ਮਿੱਟੀ ਪੱਟੀ, ਉਹ ਗਰਾਊਂਡ ਬਣਾਈ ਉਹਦੀ, ਹਨਾ।
ਹਾਂ, ਖਾੜਾ।
ਤੇ ਗੁਰਚਰਨ ਦਾ ਚਾਚਾ ਜੀ ਤਾਂ ਵੀ ਡਰਦੇ ਸੀ ਵੀ ਕੱਲੀ ਫੈਮਿਲੀ ਆ, ਕੱਲ ਨੂੰ ਉਹ ਸਿੰਬਲੀ ਵਾਲੇ ਤਕੜੇ ਬਹੁਤ ਸੀ ਤੇ ਮੱਥਾ ਲੱਗ ਗਿਆ ਤੇ ਫੇਰ ਕੱਲੀ ਡਰ ਤੇ ਹੁੰਦਾ ਹੀ ਆ ਨਾ।
ਹਾਂ ਹਾਂ, ਉਹ ਅੱਧੇ ਅੱਧੇ ਸੈਣੀ ਸੀ ਨਾ ਉਹ।
ਤਾਂ ਫੇਰ ਮਹਿਲਾਂ ਵਾਲੇ ਹੋਏ ਚੂਚੀਏ ਜਿਹੜੇ ਬਾਕੀ ਸਾਰੇ ਪਿੰਡ ਵਾਲੇ ਸੀਗੇ, ਇਹਨਾਂ ਨੇ ਕਿਹਾ ਵੀ ਤੂੰ ਫਿਕਰ ਨਾ ਕਰ, ਤੂੰ ਘੁਲ।
ਹਾਂ
ਇਹਨੂੰ ਤਿਆਰ ਕੀਤਾ, ਤਕੜਾ ਬਹੁਤ ਸੀ ਗੁਰਚਰਨ ਦਾ, ਬਹੁਤ ਤਕੜਾ ਸੀ।
ਹਾਂ, ਘੁਲਦਾ ਸੀ ਪਹਿਲੇ ਦੱਸਦੇ ਆ।
ਉਹਨੇ ਜਦੋਂ ਫਿਰ ਮੈਨੂੰ ਨਾਂ ਨਹੀਂ ਚੇਤਾ, ਉਦੋਂ ਭਾਜੀ ਲੈਂਦਾ ਨਾਂ ਉਹਦੇ ਵਿੱਚ ਪਿਆਰਾ ਲਾਲ ਦਾ ਮੁੰਡਾ, ਤੇ ਨਾਂ ਕੀ ਸੀ ਉਹ ਪਹਿਲਵਾਨ ਦਾ। ਉਹਨੂੰ ਆਉਂਦੇ ਨੇ ਉਹਨੇ 2-4 ਮਿੰਟਾਂ 'ਚ ਚਿੱਤ ਕਰ ਛੱਡਿਆ, ਪਲਟ ਕੇ ਮਾਰਿਆ, ਮੁੜ ਕੇ ਨੀਵੀਂ ਪਾ ਕੇ ਚਲ ਗਿਆ ਸਿੰਬਲੀ ਵਾਲੇ। ਤਾਂ ਫੇਰ ਮੁੜ ਕੇ ਨਹੀਂ ਚੈਲੰਜ ਹੋਇਆ, ਛੇਤੀ 47 ਫੇਰ ਹੋ ਜਾਂਦੀ ਹੈ। ਮੇਰੇ ਖਿਆਲ ਇਹ 45 ਕੁ ਦੀ ਗੱਲ ਆ। ਇਹ ਬੜੀ ਜਵਾਨੀ ਸੀ ਚਾਚਾ ਜੀ, ਅਸੀਂ ਦੇਖਿਆ ਉਹ ਤੋਰ ਉਹਨਾਂ ਦੀ, ਜਿਹੜੇ ਉਹ ਜਿਹੜੇ ਫੇਰਦੇ ਹੁੰਦੇ ਨਾ, ਉਹ ਹਜੇ ਵੀ ਪਈਆਂ ਨੇ।
ਹਮੂਈਆਂ
ਅਸੀਂ ਉੱਥੇ ਖੇਡਦੇ ਹੁੰਦੇ ਨਾ, ਤਾਂ ਉਹਨਾਂ ਦਾ ਭਤੀਜਾ ਸੀ ਸ਼ਾਮ ਰਾਰੀ, ਉਹ ਫੇਰਦਾ ਹੁੰਦਾ ਸੀ।
ਇਹ ਨੰਦੂ ਦੇ ਮੇਰੇ ਖਿਆਲ ਤਿੰਨ ਚਾਰ ਮੁੰਡੇ ਸੀ ਉਸ ਦਾ।
ਨੰਦੂ ਦੇ ਤਿੰਨ ਸੀਗੇ ਜੀ, ਵੱਡਾ ਜਗਨਨਾਥ, ਉਹਦਾ ਮੁੰਡਾ ਕਪਲ ਸੀ, ਉਹ 3 ਸਾਲ ਦਾ ਕਪਲ।
ਹਾਂ, ਕਪਲ, ਹਾਂ, ਉਹ ਹਿਕਮਤ ਕਰਦਾ ਸੀ ਇੱਕ।
ਹਿਕਮਤ ਉਹ ਕਰਦਾ, ਕਪਲ ਕਰਦਾ, ਪਿਆਰਾ ਲਾਲ ਕਰਦਾ ਸੀ ਹਿਕਮਤ, ਪਿਆਰਾ ਲਾਲ ਤੋਂ ਸਿੱਖਿਆ ਕਪਲ ਦੇਵ।
ਹਾਂ ਹਾਂ ਹਾਂ,
ਤੇ ਗੁਰਚਰਨ ਦਾਸ ਦੁਕਾਨੇ ਕਰਦਾ ਸੀ, ਤੇ ਉਹਦੀ ਪੁਰਾਣੀ ਹੱਟੀ ਸੀ, ਉਹ ਹਜੇ ਉੱਥੇ ਹੀ ਆ, ਹਜੇ ਵੀ ਹੈਗੀ।
ਦੁਕਾਨੇ ਕਰ। ਅੱਛਾ, ਉਸੇ ਇਹ ਇੱਕ ਉਹ ਸਕੂਲ ਦੇ ਨਾਲ ਇੱਕ ਨਾਸ ਨਾਸ ਕਹਿੰਦੇ ਨਾ, ਉਹਦੀ ਵੀ ਦੁਕਾਨ ਸੀ।
ਉਹ ਕਪਲ ਦਾ ਮੁੰਡਾ ਕਰਦਾ ਹੁਣ। ਅੱਛਾ ਜੀ, ਅੱਛਾ ਜੀ,
ਉਹ ਸਾਡੇ ਜਿਹੜੇ ਘਰ ਸੀ ਉਹਨਾਂ ਨਾਲ ਦੁਕਾਨ ਸੀ ਉਹਦੀ। ਆ ਬਾਜ਼ਾਰ ਜਿਹੜਾ ਛੋਟਾ ਪੱਕਾ ਸੀ, ਹੁਣ ਤਾਂ ਪਤਾ ਨਹੀਂ ਪੱਕਾ ਕੱਚਾ ਇੱਟਾਂ ਲੱਗੀਆਂ।
ਅੱਛਾ ਅੱਛਾ ਜੀ। ਉਦੋਂ ਬਾਅਦ ਫਿਰ ਜਿੱਦਾਂ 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 ਲੋਕੀ ਗਏ, ਜਿੱਦਾਂ ਬੈਠੇ, ਜਿੱਦਾਂ ਕਿਸੇ ਨੂੰ ਕਮਰਾ ਪੈ ਗਿਆ ਜਾਂ ਘਰ ਪੈ ਗਿਆ, ਉੱਦੇ ਬਹਿ ਗਏ, ਉਹ ਚੀਜ਼ਾਂ ਸਾਰੀਆਂ ਬਦਲ, ਖਾਲੀ ਪਿਆ ਸੀ ਉਸ ਵੇਲੇ ਤਾਂ।
ਹਾਂ,
ਉਦਾਂ ਦੇ ਜਵਾਨ ਵੀ ਹੈ ਨਹੀਂ ਹੁਣ।
ਉਹ ਜਵਾਨ ਵੀ ਹੈ ਨੇ ਵੈਸੇ, ਐਡੀ ਗੱਲ ਨਹੀਂ ਹੈਗੀ।
ਨਹੀਂ, ਇੱਧਰਲੇ ਪਾਸੇ ਜੇ ਦੱਸਦੇ ਆ, ਸ਼ਿਮਲੇ ਵਾਲੇ ਪਾਸੇ ਹੈ ਸੀ ਗੁਰਚਰਨ, ਦੋ ਤਿੰਨ ਘਰ ਸੀ, ਇਹਨਾਂ ਨੇ ਮਿਸਤਰੀ ਕੰਮ ਕਰ, ਮਿਸਤਰੀ ਦਾ ਕੰਮ ਕਰ, ਉਹਨਾਂ ਦਾ ਨਾਮ ਹੈ
ਆਤਮਾ ਸਿੰਘ ਹੁਣੀ, ਤੇ ਉਹ ਚਾਰ ਭਰਾ ਸੀ, ਇੱਕ ਜੱਗਾ ਸੀ, ਇੱਕ ਆਤਮਾ ਸੌ ਸੀ, ਇੱਕ ਹੋਰ ਸੀ ਉਹਦਾ ਛੋਟਾ ਭਰਾ।
ਅੱਛਾ, ਤੁਸੀਂ ਉਹਦਾ ਤੁਹਾਡੇ ਮਹੱਲੇ 'ਚ ਉਹਦਾ। ਹਾਂ, ਉਸ
ਉਹ ਮਸਜਿਦ ਦੇ ਮੋਹਰੇ ਉਹਨਾਂ ਦਾ ਹੁੰਦਾ ਸੀ ਉਹ ਕਾਰਖਾਨਾ ਜਿਹੜਾ ਕੁੱਟਦੇ ਹੁੰਦੇ ਸੀ ਦਾਤੀਆਂ।
ਹਾਂ, ਆ ਸੜਕ ਉੱਧਰ ਜਾਂਦੀ ਸੀ ਪੱਕੇ।
ਹਾਂ, ਜਿਹੜੀ ਮਸਜਿਦ ਸੀ ਨਾ ਸਿੰਬੜੀ ਵਾਲੀ ਪਾਸੇ, ਉੱਥੇ, ਹਾਂ ਉੱਥੇ ਸੀ ਉਹ।
ਹਾਂ, ਉੱਧਰ
ਤੇ ਜਦੋਂ ਅਸੀਂ ਦੇਖਿਆ ਉਦੋਂ ਉਹਨਾਂ ਨੇ ਅੰਮ੍ਰਿਤ ਛਕਿਆ ਸੀ, ਸਿੰਘ ਸਜੇ ਹੋਏ ਸੀਗੇ।
ਇੰਨੇ ਤੁਸੀਂ ਆ ਸਿਆਣੇ ਕੋਲ ਸੁਣੀਆਂ ਗੱਲਾਂ ਸਾਰੀਆਂ ਨੇ ਤੇ ਮੈਂ ਤੋਂ।
ਸਿੰਬਲੀ ਦੇ ਜਿਹੜੇ ਲੋਕ ਸੀਗੇ ਉਹ ਕਿੱਦਾਂ ਦੇ ਸੀ ਉਦੋਂ ਤੇ ਹੁਣ ਕਿੱਦਾਂ ਦੇ ਆ?
ਹੁਣ ਤੇ ਫਿਰ ਸਾਰੇ ਸਰਦਾਰ ਹੀ ਆ ਨਾ ਉੱਥੇ।
ਹਾਂਜੀ।
ਤੇ ਉਦੋਂ ਤੇ ਫਿਰ ਉਹ ਜਿਹੜਾ ਮੈਨੂੰ ਨਾਂ ਨਹੀਂ ਚੇਤਾ, ਬਹੁਤ ਤਕੜੀ ਜ਼ਮੀਨ ਦਾ ਮਾਲਕ ਸੀ ਜਿਹੜਾ ਉਸ ਵੇਲੇ।
ਸ਼ਫੀ ਸੀ।
ਬੜੇ ਤਕੜੇ ਆ।
ਬੜੇ ਤਕੜੇ ਸੀ ਉਹ। 135 ਕਿ 40 ਏਕੜ ਉਹ ਭਗੌਰਾਂ ਵਾਲਿਆਂ ਦੇ ਲੈ ਗਿਆ ਸੀ।
ਆਹੋ, ਬੇਈਂ ਦੇ ਨਾਲ।
ਜਿੱਥੋਂ ਜਿੱਥੋਂ ਪੰਗਾ ਪੈਂਦਾ ਸੀ ਤੇ ਭਗੌਰਾਂ ਵਾਲੇ ਕਹਿੰਦੇ ਤੂੰ ਹੋਵੇਂ ਕੌਣ, ਸਾਡੀ ਜ਼ਮੀਨ ਲੈ ਗਿਆ। ਲੈ ਤਾਂ ਹੁਣ ਜਿਹਨੇ ਵੇਚੀ ਉਹ ਲੈ ਗਿਆ। ਉਹ ਭਗੌਰਾਂ ਵਾਲੇ ਉੱਥੋਂ ਕਿਹੜੇ ਖਾਂਦੇ ਸੀ ਉਹਨਾਂ।
ਛੋਟੀ ਸਿੰਬਲੀ, ਇੱਕ ਵੱਡੀ ਸਿੰਬਲੀ?
ਨਹੀਂ, ਇੱਕੋ ਹੀ ਸਿੰਬਲੀ ਆ।
ਇੱਕੋ ਸਿੰਬਲੀ।
ਕੋਈ।
ਜਾਂ ਸੋਨਾ ਛੋਟਾ ਵੱਡਾ ਹੋਊਗਾ?
ਸੋਨਾ ਛੋਟਾ ਜਿਹਾ ਪਿੰਡ ਸੀਗਾ।
ਹਾਂ।
ਸੋਨਾ ਵੀ ਛੋਟਾ ਹੈ।
ਸੋਨਾ ਲੱਗ ਗਈ ਆ।
ਨਾਨਕੇ ਦੇ ਪਿੰਡ ਦੇ ਨਾਲ ਬੈਠੇ ਸਿੰਬਲੀ ਦਾ ਤਾਜ ਖਾਨ, ਰਾਣਾ ਤਾਜ ਖਾਨ।
ਅੱਛਾ ਜੀ।
ਜੀ, ਸਭ ਖੁੱਲਿਆਂ ਲੈ।
ਹਾਂ।
ਬੜਾ ਤਕੜਾ ਆਦਮੀ ਆ ਤੇ
ਤਾਜ ਖਾਂ।
ਤੇ ਬੜੇ ਦਲੇਰ ਆ।
ਅੱਛਾ ਅੱਛਾ।
ਦਲੇਰ ਮੁੰਡੇ ਬਹੁਤ ਘੱਟ।
ਉਹਨਾਂ ਇੱਕ ਆਰਮੀ ਮੇਜਰ ਸੀ।
ਲੋਕ ਕਿੰਨੇ ਕੁ ਦਲੇਰ?
ਹਾਂ, ਮੇਜਰ।
ਮੇਜਰ।
ਦਲੇਰ ਸੀਗੇ ਤਾਂ ਹੀ ਉਹ ਆਪਣਾ ਆਪ ਸਾਂਭ ਕੇ ਬੈਠੇ ਸੀ।
ਅੱਧੀ ਕਾ
ਕੋ ਲਈਆਂ ਇਹਨਾਂ ਨੇ ਇਹ ਜਿਹੜਾ ਵਗੈਰਾ?
ਹੈ ਕਿੱਦਾਂ?
ਸਿੰਬਲੀ ਵਾਲਿਆਂ ਨੇ।
ਨਹੀਂ, ਉਹ ਪਹਿਲੇ ਹੀ ਲੈ ਗਿਆ।
ਉਦੋਂ ਲਈ ਸੀ।
ਉਦੋਂ ਹੀ।
ਇਹ ਉਦੋਂ ਕਦੇ ਜਦੋਂ ਆਏ ਆ ਤਾਂ ਕਾਫੀ ਉਹ ਜ਼ਮੀਨ ਦਾ ਹੀ ਫਿਰ ਕਾਫੀ ਗੜਬੜ ਹੁੰਦੀ ਸੀ ਆਪਸ ਵਿੱਚ ਹੀ। ਉੱਥੋਂ ਹੀ ਕਹਿੰਦੇ ਸੀ ਨਾ ਕਿ ਜ਼ਮੀਨ ਸਾਡੀ ਭਗੌਰਾਂ ਦੀ ਆ, ਇਹ ਬੰਦਾ ਕਿੱਦਾਂ ਲੈ ਗਿਆ ਭਗੌਰਾਂ ਜਾਣ ਕੇ।
ਤੁਸੀਂ ਜਦੋਂ ਉੱਥੇ ਭਗੌਰਾਂ 'ਚ ਗਏ, ਤੁਹਾਨੂੰ ਪਤਾ ਲੱਗਿਆ ਵੀ ਭਗੌਰੀਏ ਲੋਕ ਕਿੱਦਾਂ ਦੇ, ਰਹਿਣ ਸਹਿਣ ਪਹਿਲਾਂ ਦਾ ਇਹਨਾਂ ਦਾ ਵੀ ਅਖਲਾਕ ਅੱਛਾ ਸੀ ਜਾਂ ਇਹ?
ਉਹ ਤਾਂ ਫਿਰ ਜਿਹੜੇ ਹੁਣ ਜਿੱਦਾਂ ਆਤਮਾ ਸਿੰਘ ਹੋਣੀ ਸੀ ਜਾਂ ਪੰਡਤ ਪਿਆਰਾ ਲਾਲ ਜੀ ਸੀਗੇ, ਉਹਨਾਂ ਤੋਂ ਸਾਰੀਆਂ ਗੱਲਾਂ ਅਸੀਂ ਸੁਣੀਆਂ ਆ, ਤਾਂ ਹੀ ਅਸੀਂ ਯਾਦ ਕਰਦੇ ਹਾਂ ਮਹਿਲਾਂ ਵਾਲਿਆਂ ਨੂੰ।
ਹਾਂ, ਪਿਆਰਾ ਲਾਲ।
ਬਾਕੀ ਜਿਹੜੇ ਹੈਗੇ ਆ, ਰਾਣਾ ਸਾਹਿਬ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਵੀ ਕਿੱਦਾਂ ਦੇ ਇੱਥੇ ਲੋਕ ਸੀਗੇ। ਫਿਰ ਬਾਬੇ ਸਾਈਂ ਦਾਸ ਤੋਂ, ਉਹ ਤਾਂ ਨਿਆਣਾ ਵੀ ਸੀਗਾ।
ਹਾਂ, ਇਹ ਇੱਥੇ ਪੈਦਾ ਸੀਗਾ।
ਉਹ ਸਾਡਾ ਬਹੁਤ ਸਾਡੇ ਨਾਲ ਬਾਬਾ ਜੀ ਦਾ ਰੋਟੀ ਪਾਣੀ ਦਾ ਸਾਂਝਾ ਹੀ ਬੈਠਣ ਉੱਠਣ ਦਾ।
ਜਿਹੜੀ ਆਪਣਾ ਨਾ ਜੀ, ਮੈਂ ਥੋੜੀ ਜਿਹੀ ਗੱਲ ਐਡ ਕਰੂੰ। ਅੱਜ ਜਿਹੜੀ ਅਸਲ ਹਿਸਟਰੀ ਸ਼ੇਅਰ ਹੋਈ ਨਾ, ਅੱਗੇ ਇਹਨਾਂ ਦੇ ਦੋ ਵਾਰ ਕਜ਼ਨ ਆਏ, ਉਹਨਾਂ ਨੂੰ ਇੰਨੀ ਹਿਸਟਰੀ ਨਹੀਂ ਸੀ ਪਤਾ।
ਹਾਂ, ਮਾਸ਼ਾਅੱਲਾ।
ਕਿਉਂਕਿ ਇਹ ਬੰਦੇ ਜ਼ਰਾ ਨਾ ਡੀਪਲੀ ਉਸ ਸੋਚ ਦੇ ਮਾਲਕ ਆ। ਅਮਰੀਕਾ ਰਹਿਣ ਦੇ ਬਾਵਜੂਦ ਸਾਲ ਡੇਢ ਸਾਲ ਬਾਅਦ ਭਗੌਰਾਂ ਆਉਂਦੇ ਆ। ਆਪਣਾ ਐਸੇ ਤਰ੍ਹਾਂ ਇਹਨਾਂ ਪੂਰਾ ਚੱਕ ਬਣਾਇਆ, ਬੜੇ ਵੈਲਫੇਅਰ ਦੇ ਕੰਮ, ਡਿਸਪੈਂਸਰੀ, ਸਕੂਲ, ਗਰਾਊਂਡ ਬੜੀ ਅੱਛੀ ਬਣਾਈ, ਹਰ ਸਾਲ ਟੂਰਨਾਮੈਂਟ। ਉਹ ਫਿਰ ਇਹਨਾਂ ਨੂੰ ਇਹ ਬੜੀ ਤਮੰਨਾ ਭਗੌਰਾਂ ਵਾਲਿਆਂ ਨੂੰ। ਉਹ ਕਰਦਿਆਂ ਕਤਰਦਿਆਂ ਆਸਾਨਾ ਹੋ ਗਿਆ ਰਾਬਤਾ। ਜਿਹੜੀ ਅੱਜ ਉੱਥੇ ਹਿਸਟਰੀ ਸ਼ੇਅਰ ਹੋਈ ਹੈ ਨਾ ਸਾਡੇ ਉਹ ਬੰਦੇ ਨਾਲ, ਬਾਈ ਤਾਜ ਗੁੱਜਰ ਸਾਹਿਬ ਨਾਲ, ਹਾਂ, ਉਹ ਚੂੰਕਿ 14-15 ਸਾਲ ਦੇ ਸੀ, ਉਹ ਆਪਣੇ ਭਗੌਰਾਂ ਦੇ ਸੀ ਰਾਖੇ, ਉਹਨਾਂ ਦਾ ਵਾਲਦ ਤੇ ਚਾਚਾ।
15।
ਰਸਤੇ 'ਚ ਹੀ ਅਸੀਂ ਛੱਡ ਗਏ ਆ, ਉੱਥੇ ਲਾਗੇ ਹੀ ਸੀਗਾ।
ਇਹਨਾਂ ਨਾਲ ਕਮ ਅਜ਼ ਕਮ ਨਾ 100 ਕੁ ਨਾਮ ਦਾ ਸ਼ੇਅਰ ਹੋਇਆ।
ਹਾਂ।
ਪੁਰਾਣਾ ਉੱਥੋਂ ਦੇ ਰਿਸ਼ਤੇ।
14 15 ਤੇ ਆਹ ਦੂਰ ਆ ਸਾਨੂੰ ਤੇ ਇੱਕ ਅਸੀਂ ਲਾਗੇ ਹੀ ਛੇਤੀ ਚੱਲ ਗਿਆ ਸੀ।
ਕੋਈ ਮੋਚੀ ਸੀ, ਜੋ ਵੀ ਗੈਰ ਕਾਸ਼ਤਕਾਰ।
ਅਸੀਂ ਹੁਣ ਜਿਹੜਾ ਵਿੱਚ ਹੀ ਲੰਘ ਗਏ ਆਪਣੇ ਖੇਤਾਂ ਵਿੱਚ ਹੀ, ਕੋਲ ਚੀਜ਼ ਫਿਰ ਆਉਣ ਵਾਲੇ।
ਅਸੀਂ ਰਿਕਾਰਡਿੰਗ ਤਾਂ ਕੀਤੀ ਆ ਉਹ ਫਿਰ।
ਮੈਨੂੰ ਭਾਜੀ ਨੇ ਕਹਿੰਦਾ ਆ ਗਏ ਆਪਣੇ ਖੇਤ ਆ ਗਏ।
ਕਮ ਅਜ਼ ਕਮ 100 ਬੰਦੇ ਇਹ ਵੀ ਉਹਨਾਂ ਨੂੰ ਜਾਣਦੇ ਸੀ, ਕਿਉਂਕਿ ਇਹਨਾਂ ਦੀ ਪੈਦਾਇਸ਼ ਤਾਂ 65 ਦੀ ਹੈ, ਲੇਕਿਨ ਉਹ ਬੰਦੇ ਤਾਂ 80 85 ਤੋਂ ਬਾਅਦ ਬੰਦੇ ਸ਼ੁਰੂ ਹੋਏ ਨਾ। ਉਹ ਪੂਰਾ ਇਹਨਾਂ ਨੂੰ ਅਵੇਅਰਨੈਸ ਹੈ। ਇਹਨਾਂ ਦੇ ਜ਼ਿਹਨ ਦੇ ਵਿੱਚ ਵੀ ਸੀ ਬੜਾ ਮੇਨ ਕਿ ਮੈਨੂੰ ਨਾ ਭਗੌਰਿਆਂ ਵਾਲਿਆਂ ਨਾਲ ਮੇਰੀ ਮੁਲਾਕਾਤ ਹੋਣਾ ਚਾਹੀਦੀ। ਮੈਂ ਕਿਹਾ ਫਿਰ ਅਸੀਂ ਤਾਂ ਦੋਤੇ ਆ, ਲੇਕਿਨ ਆਪਾਂ ਤੁਸੀਂ ਆਓ, ਠੀਕ ਹੈ।
اوہ فیر ایہناں نال ساڈا وی ایسا تعلق مطلب ہویا کہ سانوں محسوس ہویا کہ ایہہ وی بندے بڑی نا چاہت رکھن۔ اوہدے سردار جی، اک تسیں نام سنیا ہویا، اوہ جیہڑے نا عجب سنگھ ماسٹر صاحب۔
عجائب سنگھ چاچا ایمان۔
اوہ کینیڈا ہوندے، ماسٹر غلام محمد صاحب۔ ہاں۔ ایہہ اوہناں دا بیٹا۔
اچھا جی۔
ماسٹر صاحب ایتھے ای میں جدوں ویکھیا، بڑی عمر رسیدہ سی۔ گل کردے۔